ਮਾਂ ਬੋਲੀ ਦੀ ਵਧਾਉਂਦੇ ਜਿਹੜੇ ਲੋਕੀ ਸ਼ਾਨ ਨੇ, ਅਮਰੀਕ ਤਲਵੰਡੀ ਕਹਿੰਦਾ ਪਾਉਂਦੇ ਹੋ ਮਾਣ। ਦੇਖੀਂ ਕਿਤੇ ਪੁੱਤ ਤੋਂ ਕੁਪੁੱਤ ਹੋ ਜਾਵੀਂ, ਦੇਖੀਂ ਓ ਪੰਜਾਬੀਆ ਪੰਜਾਬੀ ਨੂੰ ਭੁਲਾਈਂ। ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ, ਭੈਣਾਂ ਮੰਗਦੀਆਂ ਰੱਬ ਤੋਂ ਦੁਆਵਾਂ, ਵੀਰ ਮੇਰੇ ਰਹਿਣ ਵਸਦੇ। ਹੋ ਮਿੱਠੇ ਮਿਸ਼ਰੀ ਤੋਂ ਬੋਲ, ਮਾਂ ਬੋਲੀ ਅਨਮੋਲ। ਓ ਮਾਂ ਹੋਵੇ ਘਰ, ਮਾਂ ਕਿਸੇ ਨੂੰ ਬੁਲਾਈਂ ਨਾ। ਹੋ ਮਾਂ ਹੋਵੇ ਘਰ, ਮਾਂ ਕਿਸੇ ਨੂੰ ਬਣਾਈਂ ਨਾ। ਸੁਣ ਓਏ ਪੰਜਾਬੀਆ, ਪੰਜਾਬੀ ਨੂੰ ਭੁਲਾਈਂ ਨਾ। ਸੁਣ ਓਏ ਪੰਜਾਬੀਆ, ਪੰਜਾਬੀ ਨੂੰ ਭੁਲਾਈਂ ਨਾ।
ਪੰਜਾਬੀ ਮਾਂ ਬੋਲੀ ਨੂੰ ਲੈ ਕੇ ਉੱਦਮ ਕੀਤਾ ਜਾ ਰਿਹਾ। ਲੁਧਿਆਣਾ ਦੇ ਵਿੱਚ ਖੜ੍ਹੇ ਹਾਂ, ਮੇਲਾ ਗੀਤਕਾਰਾਂ ਦਾ। ਵੈਸੇ ਤੁਸੀਂ ਮੇਲੇ ਹਰ ਰੰਗ ਦੇ ਨਾਲ ਦੇਖੇ, ਪਰ ਇਹ ਅਨੋਖਾ ਮੇਲਾ ਗੀਤਕਾਰਾਂ ਦੇ ਨਾਮ ਨਾਲ ਸਮਰਪਿਤ ਰਹੇਗਾ। ਅਜਿਹੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਦੀ ਲੰਮੇ ਸਮੇਂ ਤੋਂ ਸੇਵਾ ਕੀਤੀ। ਤਕਰੀਬਨ 4-5 ਦਹਾਕਿਆਂ ਤੋਂ ਉਹ ਸੇਵਾ ਦੇ ਵਿੱਚ ਲੱਗੇ ਨੇ। ਸੱਤ ਸਮੁੰਦਰ ਜਾ ਕੇ ਪੰਜਾਬੀ ਮਾਂ ਬੋਲੀ ਦੀ ਪ੍ਰਫੁੱਲਤਾ, ਪੰਜਾਬੀ ਮਾਂ ਬੋਲੀ ਨੂੰ ਘਰ ਘਰ ਲੈ ਕੇ ਜਾਣ ਦੀ ਇੱਕ ਵਾਹਿਦ ਕੋਸ਼ਿਸ਼ ਕੀਤੀ ਔਰ ਅੱਜ ਵੀ ਜਿਨ੍ਹਾਂ ਦਾ ਨਾਮ ਤੁਸੀਂ ਸੁਣਦੇ ਹੋ ਤਾਂ ਤੁਹਾਨੂੰ ਤਕਰੀਬਨ 2000 ਜਾਂ 90 ਦਾ ਦਹਾਕਾ ਚੇਤੇ ਆ ਜਾਂਦਾ, ਜਦੋਂ ਉਹਨਾਂ ਦੇ ਨਾਮ ਤੇ ਲੋਕ ਜਿਹੜੇ ਖੜ੍ਹ ਜਾਂਦੇ ਸੀ ਔਰ ਉਹਨਾਂ ਨੂੰ ਸੁਣਨ ਦੇ ਲਈ ਉਤਾਵਲੇ ਰਹਿੰਦੇ ਸੀ। ਤਾਂ ਮੇਰੀ ਮੁਰਾਦ ਪਾਲੀ ਦੇਤਵਾਲੀਆ ਸਾਹਿਬ ਮੇਰੇ ਨਾਲ ਨੇ। ਦੇਤਵਾਲੀਆ ਸਾਹਿਬ, ਅੱਜ ਅਸੀਂ ਜਾਂ ਤਾਂ ਸੁਭਾਗਾਂ ਵਾਲੇ ਹਾਂ, ਤੁਹਾਡੇ ਵਰਗਿਆਂ ਦੇ ਸਾਨੂੰ ਸ਼ਖਸੀਅਤ ਦੇ ਦਰਸ਼ਨ ਹੋਣ ਦੇ ਜਿਹੜਾ ਹੈਗਾ ਸਬੱਬ ਮਿਲ ਰਿਹਾ ਜੀ। ਬੜਾ ਲੰਬਾ ਸਮਾਂ, ਛੋਟੇ ਹੁੰਦੇ ਤੁਹਾਨੂੰ ਦੇਖਦੇ ਸੀਗੇ, ਬੜੇ ਲੰਬੇ ਸਮੇਂ ਤੋਂ ਮਾਂ ਬੋਲੀ ਦੀ ਸੇਵਾ ਕਰ ਰਹੇ ਹੋ ਔਰ ਤਜਰਬਾ ਕਿਹੋ ਜਿਹਾ ਰਿਹਾ ਜੀ ਹੁਣ ਤੱਕ ਦਾ?
ਪਹਿਲਾਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਉਸਤਾਦ ਲੋਕ ਅਮਰੀਕ ਸਿੰਘ ਜੀ ਤਲਵੰਡੀ ਸਾਹਿਬ ਖੜ੍ਹੇ ਮੇਰੇ ਹੱਥ, ਜਗਤਾਰ ਗਿੱਲ ਬਾਈ ਜੀ, ਸਾਡੇ ਸੁੱਖਾ ਜੀ, ਇਹ ਅਮਰੀਕਾ ਤੋਂ ਨੇ ਬਾਈ ਜੀ, ਇਹ ਸਾਡੇ ਅੱਜ ਸਾਥੀ ਨੇ ਬਾਈ ਜੀ, ਇਹਨਾਂ ਦੇ ਸਿਰ ਤੇ ਪ੍ਰੋਗਰਾਮ ਹੋ ਰਿਹਾ ਸਾਰਾ ਹੈ। ਤੇ ਅੱਜ ਬਾਈ ਜਿਹੜੀ ਗੀਤਕਾਰਾਂ ਦਾ ਮੇਲਾ, ਬੜਾ ਸੁਭਾਗਾ ਦਿਨ ਅੱਜ, ਸਾਰੇ ਇੱਕ ਦੂਜੇ ਨੂੰ ਮਿਲ ਲੈਣਗੇ। ਕਹਿੰਦੇ ਵੀ ਜੱਗ ਜਿਉਂਦਿਆਂ ਦੇ ਮੇਲੇ, ਕਈ ਵਾਰੀ ਅਸੀਂ ਇੱਕ ਦੂਜੇ ਨੂੰ ਜਾਣਦੇ ਨਹੀਂ ਸੀ, ਗੀਤ ਰਿਕਾਰਡ ਹੋ ਜਾਂਦੇ ਸੀ। ਬਹੁਤ ਵਧੀਆ ਦਿਨ ਅੱਜ ਭਾਗਾਂ ਵਾਲਾ ਬਾਈ ਜੀ। ਸਾਡੀ ਸਾਰੀ ਟੀਮ ਨੇ, ਸਾਰਿਆਂ ਨੇ ਰਲ ਮਿਲ ਕੇ ਨਾ ਇਹ ਹੰਭਲਾ ਮਾਰਿਆ। ਇਕੱਲੇ ਬੰਦੇ ਦਾ ਨਹੀਂ ਕਿਸੇ ਦਾ ਮੇਲਾ ਇਹ, ਸਾਰਿਆਂ ਦਾ, ਵੱਡਿਆਂ ਦਾ ਆਸ਼ੀਰਵਾਦ ਆ ਤੇ ਛੋਟਿਆਂ ਦੀ ਸ਼ੁਭ ਇੱਛਾਵਾਂ ਨੇ। ਸਾਰੇ ਆਪਾਂ ਰਲ ਮਿਲ ਕੇ, ਤੁਸੀਂ ਵੀ ਹੰਭਲਾ ਮਾਰਿਆ, ਚੈਨਲਾਂ ਤੇ ਦੂਰ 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 ਤੱਕ ਇਹਦੀ ਪਬਲਿਸਿਟੀ ਕੀਤੀ ਆ। ਤੇ ਬਾਕੀ ਅਸੀਂ ਕਹਿੰਦੇ ਵੀ ਸਾਰਿਆਂ ਦਾ ਅੱਜ ਸਹਿਯੋਗ ਮਿਲੇ, ਵੀ ਮੇਲਾ ਚੜ੍ਹਦੀਆਂ ਕਲਾਂ 'ਚ ਹੋਵੇ, ਹਰੇਕ ਸਾਲ ਮਨਾਇਆ ਜਾਵੇ।
ਜੇ ਪੰਜਾਬੀ ਮਾਂ ਬੋਲੀ ਦੀ ਸੇਵਾ ਦੇ ਵਿੱਚੋਂ ਪਾਲੀ ਦੇਤਵਾਲੀਆ ਸਾਹਿਬ ਨੂੰ ਪਾਸੇ ਕਰਨਾ ਤਾਂ ਲੱਗਦਾ ਨਹੀਂ ਕਿ ਪੰਜਾਬੀ ਮਾਂ ਬੋਲੀ ਦੀ ਸਪੇਸ ਉਹ ਕੋਈ ਵਿਅਕਤੀ ਲੈ ਸਕਦਾ, ਪਰ ਜਿੰਨਾ ਤੁਸੀਂ ਸ਼ਿੱਦਤ ਦੇ ਨਾਲ ਪੰਜਾਬੀ ਮਾਂ ਬੋਲੀ ਲਈ ਜਾਂ ਸਾਡੇ ਰਿਸ਼ਤਿਆਂ ਦੀ, ਮਾਵਾਂ ਧੀ ਦਾ ਰਿਸ਼ਤਾ ਹੋਵੇ ਜਾਂ ਮਾਂ ਔਰ ਬੱਚੀ ਦਾ ਰਿਸ਼ਤਾ ਹੋਵੇ, ਤੁਸੀਂ ਬਖੂਬੀ ਉਸ ਨੂੰ ਆਪਣੇ ਸ਼ਬਦਾਂ ਵਿੱਚ ਪਰੋ ਕੇ ਰੱਖਿਆ।
ਕੱਲ੍ਹ ਇੱਕ ਗੀਤ ਵੱਜਿਆ ਸੀ ਵੀ ਸੁਣੋ ਪੰਜਾਬੀਆ ਪੰਜਾਬੀ ਨੂੰ ਭੁਲਾਈਂ ਨਾ, ਮੇਰੇ ਖੱਬੇ ਹੱਥ ਖੜ੍ਹੇ ਨੇ, ਹੈਨਾ। ਉਹ ਸੀ ਮਾਂ ਬੋਲੀ ਦੀ ਵਧਾਉਂਦੇ ਜਿਹੜੇ ਲੋਕੀ ਸ਼ਾਨ ਨੇ, ਅਮਰੀਕ ਤਲਵੰਡੀ ਕਹਿੰਦਾ ਪਾਉਂਦੇ ਹੋ ਮਾਣ ਨੇ, ਦੇਖੀਂ ਕਿਤੇ ਪੁੱਤ ਤੋਂ ਕੁਪੁੱਤ ਹੋ ਜਾਵੀਂ, ਦੇਖੀਓ ਪੰਜਾਬੀਆ ਪੰਜਾਬੀ ਨੂੰ ਭੁਲਾਈਂ ਨਾ, ਹੈ ਵੀ ਸੁਣੋ ਪੰਜਾਬੀਆ ਪੰਜਾਬੀ ਨੂੰ ਭੁਲਾਈ। ਗੱਲ ਇਹ ਆ ਵੀ ਇਹਨਾਂ ਗੀਤਾਂ ਤੇ ਬੜਾ ਮਾਣ ਹੁੰਦਾ ਬਾਈ ਜੀ, ਤੇ ਕਹਿੰਦੇ ਆਪਣੀ ਜ਼ੁਬਾਨ ਉੱਤੇ ਮਾਣ ਹੋਣਾ ਚਾਹੀਦਾ, ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ। ਮੈਂ ਇਕੱਲਾ ਨਹੀਂ ਬਾਈ ਜੀ, ਤੁਹਾਡੇ ਨਾਲ ਆ ਸਾਰਿਆਂ ਦੇ। ਮੈਂ ਕੋਸ਼ਿਸ਼ ਕਰਦਾ ਵੀ ਪਰਿਵਾਰਕ ਗੀਤ ਗਾਏ ਜੇ, ਮਾਵਾਂ ਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ ਨਹੀਂ।
ਅਸੀਂ ਜ਼ਰੂਰ ਸੁਣਨਾ ਚਾਹਾਂਗੇ। ਜੇਕਰ ਨਾ ਗੀਤ ਸੁਣਿਆ ਤਾਂ ਸ਼ਾਇਦ ਸਾਡੇ ਦਰਸ਼ਕਾਂ ਨਾਲ ਵੀ ਇਹ ਬਹੁਤ ਵੱਡੀ ਜ਼ਿਆਦਤੀ ਹੋਊਗੀ ਕਿ ਤੁਸੀਂ ਇੰਟਰਵਿਊ ਤਾਂ ਕਰ ਰਹੇ ਸੀ ਪਰ ਯਾਰ ਸਾਨੂੰ ਗੀਤ ਨਹੀਂ ਸੁਣਾਇਆ ਤੁਸੀਂ, ਉਲਾਂਭਾ ਸਾਨੂੰ ਮਿਲੂਗਾ।
ਆਉਣ ਆਉਣ ਪੇਕੇ, ਚੱਲ ਇਹ ਸੁਣਾ ਦਿੰਦੇ ਆ।
ਮੁਖੜਾ ਅੰਤਰਾ ਸੁਣਾ ਦਿਓ ਕਿਸੇ ਦਾ। ਹਾਂਜੀ, ਇਹੀ ਸੁਣਾ ਦੇ ਭੈਣਾਂ।
ਆਉਣ ਪੇਕਿਆਂ ਤੋਂ, ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ, ਭੈਣਾਂ ਮੰਗਦੀਆਂ ਰੱਬ ਤੋਂ ਦੁਆਵਾਂ, ਵੀਰ ਮੇਰੇ ਰਹਿਣ ਵਸਦੇ।
ਦੇਤਵਾਲੀ ਸਾਹਿਬ, ਜਿਹੜੇ ਅੱਜ ਰਿਸ਼ਤਿਆਂ ਦਾ ਨਿਘਾਰ ਵੀ ਹੋਇਆ, ਸ਼ਾਇਦ ਸਾਡੀ ਕਲਮ ਜਿਹੜੀ ਹੈਗੀ ਉਹ ਰਿਸ਼ਤਿਆਂ ਨੂੰ ਕਦੇ ਬਖੂਬੀ ਲੰਮੇ ਸਮੇਂ ਤੋਂ ਜਿਹੜਾ ਹੈਗਾ ਉਸ ਨੂੰ ਉਭਾਰ ਹੀ ਨਹੀਂ ਪਾਈ। ਇਹ ਲੱਗਦਾ ਕਿ ਬਹੁਤ ਪੰਜਾਬੀ ਮਾਂ ਬੋਲੀ ਦਾ ਜਾਂ ਪੰਜਾਬੀ ਸਾਡੇ ਸੱਭਿਆਚਾਰ ਦਾ, ਪੰਜਾਬੀ ਸਾਡੇ ਰੀਤ ਰਿਵਾਜ ਸੀ, ਸਾਡੇ ਇੱਕ ਰਿਸ਼ਤੇ ਨਾਤੇ ਸੀ, ਉਹਨੂੰ ਵੀ ਬਹੁਤ ਵੱਡਾ ਘਾਟਾ ਪਿਆ ਸਮੇਂ ਦੇ ਨਾਲ ਆਉਣ।
ਆਏ ਆ ਬਾਈ ਜੀ, ਗੁਰਬਾਣੀ ਵਿੱਚ ਲੱਭੀ ਆਪੇ ਹਰ ਇੱਕ ਰੰਗ ਹੈ ਆਪੇ ਬਰੰਗੀ। 10 ਕੁ ਸਾਲ ਬਾਅਦ ਗੀਤ ਬਦਲ ਲਿਆ, ਕਿਤੇ ਸੈਡ Song ਤੇ ਡਿਊਟ ਆਉਂਦੇ ਆ। ਬਾਕੀ ਕਹਿੰਦੇ ਵੀ ਦੋ ਪੈਰ ਘੱਟ ਤੁਰਨਾ ਤੇ ਪਰ ਤੁਰਨਾ ਮਟਕਦੇ ਨਾ। ਆਪਾਂ ਸਾਰਿਆਂ ਨੂੰ ਅੱਜ ਬੇਨਤੀ ਕਰਾਂਗੇ ਗੀਤਕਾਰਾਂ ਨੂੰ ਵੀ, ਵੀ ਆਪਾਂ ਜਿਹੜੇ ਲੋਕੀ ਉਲਾਂਭੇ ਵੀ ਦਿੰਦੇ ਆ, ਆਪਾਂ ਗੀਤਕਾਰ, ਕਲਾਕਾਰ, ਆਪਣੀਆਂ ਕੰਪਨੀਆਂ, ਤੁਹਾਡੇ ਚੈਨਲ, ਆਪਾਂ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਨਾਲ ਸਰੋਤੇ ਵੀ ਕਿਸੇ ਨੂੰ ਉਲਾਂਭਾ ਦੇਣ ਦਾ ਥਾਂ ਨਾ ਦਈਏ, ਹੈ ਨਾ। ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬੀ ਮਾਂ ਬੋਲੀ ਸੇਵਾ ਕਰੀਏ।
ਜਾਂਦੇ ਜਾਂਦੇ ਇੱਕ ਸ਼ਬਦ ਪੰਜਾਬੀ ਮਾਂ ਬੋਲੀ ਦੇ ਨਾਂ ਜੀ।
ਤੇ ਗੱਲ ਇਹ ਆ ਬਈ ਤਲਵੰਡੀ ਸਾਹਿਬ ਦਾ ਇੱਕ ਗੀਤ ਆ। ਹੋ ਮਿੱਠੇ ਮਿਸ਼ਰੀ ਤੋਂ ਬੋਲ, ਮਾਂ ਬੋਲੀ ਅਨਮੋਲ, ਓ ਮਾਂ ਹੋਵੇ ਘਰ ਮਾਂ ਕਿਸੇ ਨੂੰ ਬੁਲਾਈ ਨਾ, ਹੋ ਮਾਂ ਹੋਵੇ ਘਰ ਮਾਂ ਕਿਸੇ ਨੂੰ ਬਣਾਈ ਨਾ, ਸੁਣ ਓਏ ਪੰਜਾਬੀਆ ਪੰਜਾਬੀ ਨੂੰ ਭੁਲਾਈ ਨਾ, ਸੁਣ ਓਏ ਪੰਜਾਬੀਆ ਪੰਜਾਬੀ ਨੂੰ ਭੁਲਾਈ ਨਾ।
ਤਾਂ ਇਹ ਉਹ ਜਿਹੜੇ ਸਾਡੇ ਪੰਜਾਬੀ ਮਾਂ ਬੋਲੀ ਦੇ ਰਾਖੇ ਨੇ, ਜਿਨ੍ਹਾਂ ਨੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਸੱਤ ਸਮੁੰਦਰ ਪਾਰ ਜਾ ਕੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ, ਪ੍ਰਫੁੱਲਤਾ ਲਈ ਸੰਘਰਸ਼ ਕੀਤਾ। ਪਰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਇਹਨਾਂ ਦੇ ਮੋਢਿਆਂ ਤੇ ਹੈ ਕਿ ਜਦੋਂ ਉਹ ਹੁਣ ਆਖਰੀ ਪੜਾਅ ਦੇ ਵਿੱਚ ਨੇ ਤਾਂ ਉਹਨਾਂ ਨੇ ਅਗਲੀ ਵਾਂਗਡੋਰ ਜਿਹੜੀ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਸੌਂਪਣੀ ਹੈਗੀ। ਔਰ ਇਸ ਲਈ ਜਿਹੜਾ ਹੈਗਾ ਬਹੁਤ ਵੱਡਾ ਉੱਦਮ ਅੱਜ ਲੁਧਿਆਣਾ ਦੇ ਵਿੱਚ ਆ, ਗੀਤਕਾਰਾਂ ਦੇ ਨਾਮ ਇਹ ਮੇਲਾ ਰਹਿਣ ਵਾਲਾ। ਕੈਮਰਾਮੈਨ ਅਮਨਪ੍ਰੀਤ ਦੇ ਨਾਲ ਰਮਨਦੀਪ, unmute TV, Ludhiana.